ਲੋ ਜੀ, ਦੇਖੋ ਜੀ ਸੰਗਤ ਜੀ, ਚਲੋ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਜੁੱਤੀਆਂ ਦੀ ਵੀ ਦੁਕਾਨਾਂ ਲੱਗੀਆਂ ਹੋਈਆਂ ਵਾ। ਇੱਧਰ ਸਾਈਡ ਤੇ ਮਹਿੰਦੀ ਮੁੰਦੀ ਛਾਪੇ ਛਿੱਪੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ। ਉਹ ਸੰਗਤ ਛਬੀਲ ਦੇ ਲੰਗਰ ਲੱਗੇ ਹੋਏ ਆ। ਇੱਧਰ ਸਾਈਡ ਵੀ ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਬਰਗਰ ਟਿੱਕੀ ਨਿਊਡਲ ਦੀਆਂ। ਤੇ ਲੋ ਜੀ, ਇੱਧਰ ਵੀ ਬਾਹਰ ਵੀ ਦੁਕਾਨਾਂ ਲੱਗੀਆਂ ਹੋਈਆਂ ਵਾ। ਚਲੋ ਸੰਗਤ ਜੀ, ਦੇਖੋ ਸਾਹਮਣੇ ਦਰਬਾਰ ਦੇਖਦਾ ਪਿਆ ਜੀ, ਤੇ ਤੁਹਾਨੂੰ ਕਰਾਉਂਦੇ ਆ ਦਰਬਾਰ ਦੇ ਦਰਸ਼ਨ।
ਅਪ੍ਰੈਲ, ਮਈ, ਜੂਨ, ਜੁਲਾਈ, ਮੇਰਾ ਸਾਰਾ ਸਾਲ ਖਰਾਬ ਹੋ ਗਿਆ। ਬਾਈ ਜੀ, ਜਿਨ੍ਹਾਂ ਜਿਨ੍ਹਾਂ ਦੇ ਨਵੇਂ ਨਵੇਂ ਵਿਆਹ ਹੋਏ, ਸੁਣ ਕੇ ਜਰਾ, ਜਦੋਂ ਹੋਇਆ ਸੀ ਨਾ ਨਵਾਂ ਨਵਾਂ ਵਿਆਹ, ਆ ਪੈਰ ਧੋ ਧੋ ਪੀਂਦੀ ਸੀ, ਪੈਰ ਧੋ ਧੋ।
ਚਲੋ ਸੰਗਤ ਜੀ, ਕਰੋ ਦਰਸ਼ਨ ਦਰਬਾਰ ਦੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ ਗਾਇਸ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਬਹੁਤ ਹੀ ਇਤਿਹਾਸਿਕ ਜਗ੍ਹਾ ਜੀ। ਅੱਜ ਆਪਾਂ ਆਏ ਹਾਂ ਜੀ, ਪਿੰਡ ਹੈਗਾ ਜੀ ਤਲਹਨ, ਤੇ ਅੱਜ ਇੱਥੇ ਹੈਗਾ ਪੀਰ ਬਾਬਾ ਫਤਿਹ ਸ਼ਾਹ ਕਾਦਰੀ ਜੀ ਦਾ ਮੇਲਾ ਵਾ। ਉੱਥੇ ਤੁਹਾਨੂੰ ਅੱਜ ਮੇਲੇ ਦਰਸ਼ਨ ਕਰਾਵਾਂਗੇ। ਮੇਰੇ ਪਿੱਛੇ ਦੀ ਦੇਖ ਸਕਦੇ ਮੇਲੇ ਵਿੱਚ ਬਿਲਕੁਲ ਰੌਣਕਾਂ ਲੱਗ ਚੁੱਕੀਆਂ, ਝੂਲੇ ਲੱਗ ਚੁੱਕੇ ਆ। ਤੇ ਬਾਕੀ ਚਲੋ ਤੁਹਾਨੂੰ ਮੇਲੇ ਦਰਸ਼ਨ ਕਰਾਉਂਦੇ ਆ। ਇੱਧਰਲੀ ਸਾਈਡ ਦੇਖੋ, ਕਾਫੀ ਮੇਲੇ ਲੱਗ ਚੁੱਕੇ ਆ। ਆਹ ਲਓ ਜੀ, ਦੇਖੋ ਜੀ, ਤੇ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ ਮੇਲਾ ਵੀ ਦਿਖਾਉਂਦੇ ਆ। ਤੇ ਚਲੋ ਚੱਲਦੇ ਆ ਆਪਾਂ। ਤੇ ਅੱਜ ਆਨਾ ਹੈਗਾ ਜੀ ਗਿੱਲ ਸਾਹਿਬ ਜੀ ਹੈਗੇ ਆ ਜੀ। ਤੇ ਚਲੋ ਚੱਲੀਏ, ਮੇਲੇ 'ਚ ਬਿਲਕੁਲ ਰੌਣਕਾਂ ਲੱਗੀਆਂ ਹੋਈਆਂ। ਸਾਹਮਣੇ ਦਰਬਾਰ ਆ ਜੀ। ਆਪਾਂ ਮੇਨ ਗੇਟ ਤੋਂ ਐਂਟਰੀ ਕਰਾਂਗੇ। ਅਸੀਂ ਇੱਧਰ ਸਾਈਡ ਆ ਜੀ, ਪਰਲੀ ਸਾਈਡ, ਬੈਕ ਸਾਈਡ ਵਾਲੀ ਸਾਈਡ। ਤੇ ਕਾਫੀ ਦੇਖੋ, ਲੋ ਜੀ, ਝੂਲੇ ਰੈਡੀ ਹੋ ਚੁੱਕੇ ਆ ਜੀ। ਲੋ ਜੀ ਸੰਗਤ ਜੀ, ਦੇਖੋ। ਚਲੋ ਜੀ ਸੰਗਤ ਜੀ, ਚੱਲਦੇ ਆ। ਅੱਜ ਹੈਗਾ ਮੇਲਾ, ਤੁਹਾਨੂੰ ਮੇਲੇ ਦਰਸ਼ਨ ਕਰਾਉਂਦੇ ਆ ਸੰਗਤਾਂ ਦੇ। ਤੇ ਬਾਈਕ ਆਪਾਂ ਉਹ ਉੱਥੇ ਖੜੀ ਕਰ ਲਈ ਆ, ਤੇ ਚਲੋ ਹੁਣ ਚੱਲਦੇ ਆ ਜੀ, ਕਰਾਉਂਦੇ ਨਾਲ ਦੀ ਨਾਲ। ਤੇ ਚਲੋ ਚੱਲਦੇ ਆ, ਕਾਫੀ ਸੰਗਤਾਂ ਆ ਰਹੀਆਂ, ਨਾਲ ਦੀ ਨਾਲ ਚੱਲਦੇ ਤੁਹਾਨੂੰ ਦਿਖਾਉਂਦੇ ਆ ਜੀ। ਆਜੋ ਜੀ। ਚਲੋ ਸੰਗਤ ਜੀ, ਦੇਖੋ ਸਾਹਮਣੇ ਦਰਬਾਰ ਦੇਖਦਾ ਪਿਆ ਜੀ, ਤੇ ਤੁਹਾਨੂੰ ਕਰਾਉਂਦੇ ਆ ਦਰਬਾਰ ਦੇ ਦਰਸ਼ਨ। ਲਓ ਜੀ। ਲੋ ਜੀ ਸੰਗਤ ਜੀ ਦੀ ਸਾਈਡ ਲੱਗਾ ਹੈ ਲੰਗਰ, ਤੇ ਸਾਹਮਣੇ ਦਰਬਾਰ ਆ, ਸੰਗਤਾਂ ਲੰਗਰ ਛਕ ਰਹੀਆਂ ਪਈਆਂ। ਤੇ ਚਲੋ ਚੱਲਦੇ ਆ ਤਾਂ ਦਿਖਾਉਂਦੇ ਆ। ਕੋਈ ਸੰਗਤ ਜੀ, ਕਰੋ ਦਰਬਾਰ ਦੇ ਦਰਸ਼ਨ। ਵਾਹਿਗੁਰੂ ਜੈ ਗੁਰੂ। ਚਲੋ ਸੰਗਤ ਜੀ, ਕਰੋ ਦਰਸ਼ਨ ਦਰਬਾਰ ਦੇ ਜੀ। ਜੈ ਪੀਰਾਂ ਦੀ। ਉਹ ਸੰਗਤ ਜੀ, ਜੈ ਬਾਬਾ। ਉਹ ਸੰਗਤ ਜੀ, ਕਰੋ ਦਰਸ਼ਨ ਕਰੋ। ਜੈ ਜੈ ਪੀਰਾਂ ਦੀ ਜੈ। ਤੇ ਬਾਬਾ ਜੀ ਦੀ ਗੱਡੀ ਆ ਗਈ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਕਰੋ ਸੰਗਤ ਜੀ ਦਰਸ਼ਨ। ਜੈ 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 ਜੈ। ਲੋ ਸੰਗਤ ਜੀ, ਕਰੋ ਦਰਸ਼ਨ ਹਜ਼ਰਤ ਅਲੀ। ਜੈ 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 ਪੀਰਾਂ ਦੀ। ਸੰਗਤ ਜੀ, ਕਰੋ ਦਰਸ਼ਨ। ਜੈ ਹੋ, ਜੈ ਪੀਰਾਂ ਦੀ। ਜੈ ਪੀਰਾਂ ਦੀ। ਸੰਗਤ ਜੀ, ਕਰੋ ਦਰਸ਼ਨ। ਜੈ ਜੈ ਪੀਰਾਂ ਦੀ। ਜੈ ਸੱਚੀ ਸਰਕਾਰ। ਕਰੋ ਸੰਗਤ ਜੀ ਦਰਸ਼ਨ ਪੀਰਾਂ ਦਰਗਾਹ ਦੇ। ਜੈ ਪੀਰਾਂ ਦੀ, ਜੈ ਪੀਰਾਂ ਦੀ। ਅਰੇ ਸੰਗਤ ਜੀ, ਕਰੋ ਦਰਸ਼ਨ। ਬਾਬਾ ਨਾਮੀ ਬਖਸ਼ੀ ਜੀ, ਬੀਬੀ ਐਮਓ ਜੀ, ਬਾਬਾ ਅਹਿਮਦ ਅਲੀ ਜੀ। ਇੱਧਰ ਬਾਬਾ ਜੀ ਦੇ ਜੈ ਹੋ, ਜੈ ਹੋ, ਜੈ। ਜਗ੍ਹਾ ਬਣਾਈ ਬਾਬਾ ਜੀ ਦੀ। ਵਾਹਿਗੁਰੂ। ਜੈ ਪੀਰਾਂ ਦੀ, ਜੈ ਪੀਰਾਂ ਦੀ। ਰੋਈ ਕਰੋ ਦਰਸ਼ਨ। ਜੈ ਜੈ ਪੀਰਾਂ ਦੇ ਲੱਖ ਹਰ ਹਰ ਮਹਾਦੇਵ। ਸ਼ਿਵਲਿੰਗ ਦੇ ਦਰਸ਼ਨ। ਤੇ ਸੰਗਤ ਜੀ, ਹੈਗਾ ਦਰਬਾਰ ਪੀਰਾਂ ਦਾ ਤੇ ਆਪਾਂ ਹੁਣ ਅੰਦਰ ਜਾਂਦੇ ਆ। ਇੱਥੇ ਮੇਲਾ ਲੱਗਿਆ ਹੋਇਆ ਵਾ, ਤੁਹਾਨੂੰ ਅੰਦਰ ਵੀ ਦਿਖਾਉਂਦੇ ਆ। ਤੇ ਚਲੋ ਚੱਲਦੇ ਆ, ਵੇਖਦੇ ਕੀ ਕੀ ਮੇਲੇ 'ਚ ਲੱਗਾ, ਕਿਹੜੀ ਕਿਹੜੀ ਸ਼ੋਪ ਲੱਗੀ ਤਾਂ ਦਿਖਾਉਂਦੇ ਆ। ਚਲੋ ਆਓ ਦਿਖਾਉਂਦੇ ਆ। ਅਚਾਨਕ ਅੱਗੇ ਸਾਹਿਬ ਆਏ ਹੋਏ ਆ ਨਾਲ ਸਾਡਾ। ਚਲੋ ਦਿਖਾਉਂਦੇ ਆ ਜੀ।
ਅਪ੍ਰੈਲ, ਮਈ, ਜੂਨ, ਜੁਲਾਈ, ਮੇਰਾ ਸਾਰਾ ਸਾਲ ਖਰਾਬ ਹੋ ਗਿਆ। ਬਾਈ ਜੀ, ਜਿਨ੍ਹਾਂ ਜਿਨ੍ਹਾਂ ਦੇ ਨਵੇਂ ਨਵੇਂ ਵਿਆਹ ਹੋਏ, ਸੁਣ ਕੇ ਜਰਾ, ਜਦੋਂ ਹੋਇਆ ਸੀ ਨਾ ਨਵਾਂ ਨਵਾਂ ਵਿਆਹ, ਆ ਪੈਰ ਧੋ ਧੋ ਪੀਂਦੀ ਸੀ, ਪੈਰ ਧੋ ਧੋ ਪੀਂਦੀ ਸੀ, ਇਹਨਾਂ ਵਿੱਚੋਂ ਕੋਕਾ ਕੋਲਾ ਸੋਡਾ ਦੀ ਸਮੈਲ ਆਉਂਦੀ ਆ। ਉਹ ਕੀ ਹੁਣ ਕੀ ਗੱਲ, ਹੁਣ ਗੈਸ ਖਤਮ ਹੋ ਗਈ ਆ? ਉਹ ਚੁੱਪ ਕਰਕੇ ਸੌ ਰੁਪਏ ਦੇ ਦੇ। ਉਹ ਨਹੀਂ ਦੇਣਾ, ਉਹ ਨਹੀਂ ਦੇਣਾ, ਨਹੀਂ ਦੇਣਾ। ਵੇਲਾ ਭੈਣ ਬਣ ਕੇ ਦੇ ਦਿੰਦਾ। One, two, three, ਇੱਕ ਸੌ ਦੀ ਸਾਰੀ ਗੱਲ ਨੀ, ਹਰੀ ਗੱਲ ਨੀ, ਤੇ ਗਾਮੇ ਦਾ ਬੁੱਤਾ ਲੈ ਜੂਗਾ। ਤੋ ਮਾਰ ਕੇ ਪੈਗੋ ਲੰਡੂ ਜੇ ਜੇ ਡੇਰੇ ਦੇ ਬਾਹਰ ਹੀ ਪੈ ਜੂਗਾ। ਉਹ ਰਾਤੀ ਰਾਤ ਨੂੰ ਦੱਸ ਮੈਂ ਕੀ ਤੱਕਣੇ ਆ ਟੈਂਕ ਬੱਲੀਏ, ਉਹ ਰਾਤੀ ਰਾਤ ਨੂੰ ਦੱਸ ਮੈਂ ਕੀ ਤੱਕਣੇ ਆ ਟੈਂਕ ਬੱਲੀਏ। ਇੱਕ ਸੌ ਦਾ ਨੋਟ ਬਣਾ ਦੇ ਨੀ ਤੂੰ ਮੇਰੇ ਸਿਰ ਦਾ ਬੈਂਕ ਬੱਲੀਏ, ਆਏ ਸੌ ਦਾ ਨੋਟ ਬਣਾ ਦੇ ਨੀ ਤੂੰ ਮੇਰੇ ਸਿਰ ਦਾ ਬੈਂਕ ਬੱਲੀਏ, ਤੂੰ ਮੇਰੇ ਸਿਰ ਦਾ ਬੈਂਕ ਬੱਲੀਏ, ਤੂੰ ਮੇਰੀ ਸਿਰ ਦਾ ਬੈਂਕ ਬੱਲੀਏ।
ਦੁੱਧ ਵੇਚ ਕੇ ਪਾਇਆ ਪਾਇਆ ਮੈਂ ਤੋਂ ਛਿੱਲੜ ਇਕੱਠੇ ਕਰਦੀ ਆਂ। ਨਿੱਤ ਕਰਕੇ ਖੱਬਾ ਸੱਜਾ ਮੈਂ ਸੌ ਸੌ ਗੁੱਠਾ ਭਰਦੀ ਆਂ। ਦੁੱਧ ਵੇਚ ਕੇ ਪਾਇਆ ਪਾਇਆ ਮੈਂ ਤੋਂ ਛਿੱਲੜ ਇਕੱਠੇ ਕਰਦੀ ਆਂ। ਨਿੱਤ ਕਰਕੇ ਖੱਬਾ ਸੱਜਾ ਮੈਂ ਸੌ ਸੌ ਗੁੱਠਾ ਭਰਦੀ ਆਂ। ਚਾਹੇ ਕੁੱਤੇ ਲੈ ਚਾਹੇ ਰਾਜੀ ਸੁਣ ਲੈ ਸੌ ਦੀ ਇੱਕ ਚਨਾ, ਚਾਹੇ ਕੁੱਤੇ ਲੈ ਚਾਹੇ ਰਾਜੀ ਸੁਣ ਲੈ ਸੌ ਦੀ ਇੱਕ ਚਨਾ। ਤੈਨੂੰ ਜ਼ਹਿਰ ਖਾਣ ਨੂੰ ਪੈਸਾ ਮੈਂ ਕਿੱਥੋਂ ਕੱਢ ਲਿਆ ਚੱਕ ਚਨਾ, ਤੈਨੂੰ ਜ਼ਹਿਰ ਖਾਣ ਨੂੰ ਪੈਸਾ ਮੈਂ ਕਿੱਥੋਂ ਕੱਢ ਲਿਆ ਚੱਕ ਚਨਾ, ਤੈਨੂੰ ਜ਼ਹਿਰ ਖਾਣ ਨੂੰ ਪੈਸਾ ਮੈਂ ਕਿੱਥੋਂ ਕੱਢ ਲਿਆ ਚੱਕ ਚਨਾ।
ਇੱਕ ਸੌ ਦਾ ਨੋਟ ਬਣਾ ਦੇ ਨੀ ਤੂੰ ਮੇਰੇ ਸਿਰ ਦਾ ਬੈਂਕ ਬੱਲੀਏ। ਇੱਕ ਵਾਰ ਮਾਰੋ ਖੋਲ ਕੇ ਤਾੜੀਆਂ, ਮੇਰਾ ਆਇਆ ਹਾਂ ਗੀਤ ਚਮਕੀਲਾ ਫੋੜ ਤੇ। ਕਹਿੰਦੀ ਕੱਲ ਯਾਰਾਂ ਵਿੱਚ ਲਾ ਕੇ ਘੁੱਟ ਸ਼ਾਮ ਨੂੰ ਨਵਾਂ ਪਾਤਾ ਹੀ ਸਿਆਪਾ ਮੇਰੀ ਜਾਨ ਨੂੰ। ਮੈਂ ਬਣ ਗਈ ਮਜ਼ਾਕ ਚੋਬਰਾ, ਲੈ ਕੇ ਨਾ ਤੇਰਾ ਛੇੜ ਛੇੜ ਲੰਘਦੇ ਸੀ ਪਿੰਡ ਦੇ ਜਵਾਕ ਚੋਬਰਾ। ਕਹਿੰਦਾ ਦੱਸ ਗੁੱਸਾ ਤੂੰ ਬਣਾਉਂਦਾ ਕਿਹੜੀ ਗੱਲ ਦਾ, ਲੁੱਕ ਲੁੱਕ ਕੇ ਪਿਆਰ ਕਦੋਂ ਚੱਲਦਾ ਚਮਚੇ ਨੇ ਗਲੀ ਮੋੜ ਤੇ। ਤੇਰੇ ਪਿੰਡ ਵਿੱਚ ਲਾਉਂਦਾ ਮੈਂ ਵੀ ਗੇੜੀ ਨਹੀਂ ਲਾ ਕੇ ਚਮਕੀਲਾ ਫੋੜ ਦੇ।
ਕੱਲ ਯਾਰਾਂ ਵਿੱਚ ਲਾ ਕੇ ਘੁੱਟ ਸ਼ਾਮ ਨੂੰ, ਨਵਾਂ ਪਾਤਾ ਹੀ ਸਿਆਪਾ ਮੇਰੀ ਜਾਨ ਨੂੰ। ਕੱਲ ਯਾਰਾਂ ਵਿੱਚ ਲਾ ਕੇ ਘੁੱਟ ਸ਼ਾਮ ਨੂੰ, ਨਵਾਂ ਪਾਤਾ ਹੀ ਸਿਆਪਾ ਮੇਰੀ ਜਾਨ ਨੂੰ। ਮੈਂ ਬਣ ਗਈ ਮਜ਼ਾਕ ਚੋਬਰਾ, ਲੇਕਿਨ ਆ ਤੇਰਾ ਛੇੜ ਛੇੜ ਲੰਘਦੇ ਸੀ ਪਿੰਡ ਦੇ ਜਵਾਕ ਚੋਬਰਾ। ਲੇਕਿਨ ਆ ਤੇਰਾ ਛੇੜ ਛੇੜ ਲੰਘਦੇ ਸੀ ਪਿੰਡ ਦੇ ਜਵਾਕ ਚੋਬਰਾ। ਲੇਕਿਨ ਆ ਤੇਰਾ ਛੇੜ ਛੇੜ ਲੰਘਦੇ ਸੀ ਪਿੰਡ ਦੇ ਜਵਾਕ ਚੋਬਰਾ।
ਉਹ ਦੱਸ ਗੁੱਸਾ ਤੂੰ ਬਣਾਵੇ ਕਿਹੜੀ ਗੱਲ ਦਾ, ਲੁੱਕ ਲੁੱਕ ਕੇ ਪਿਆਰ ਕਦੋਂ ਚੱਲਦਾ।
ਨਵਾਂ ਪਾਤਾ ਹੀ ਸਿਆਪਾ ਮੇਰੀ ਜਾਨ ਨੂੰ। ਕੱਲ ਯਾਰਾਂ ਵਿੱਚ ਲਾ ਕੇ ਘੁੱਟ ਸ਼ਾਮ ਨੂੰ, ਨਵਾਂ ਪਾਤਾ ਹੀ ਸਿਆਪਾ ਮੇਰੀ ਜਾਨ ਨੂੰ। ਮੈਂ ਬਣ ਗਈ ਮਜ਼ਾਕ ਚੋਬਰਾ, ਲੇਕਿਨ ਆ ਤੇਰਾ ਛੇੜ ਛੇੜ ਲੰਘਦੇ ਸੀ ਪਿੰਡ ਦੇ
ਉਹ ਦੱਸ ਗੁੱਸਾ ਤੂੰ ਮਨਾਵੇ ਕਿਹੜੀ ਗੱਲ ਦਾ, ਲੁਕ ਲੁਕ ਕੇ ਪਿਆਰ ਕਦੋਂ ਚੱਲਦਾ। ਉਹ ਦੱਸ ਗੁੱਸਾ ਤੂੰ ਮਨਾਵੇ ਕਿਹੜੀ ਗੱਲ ਦਾ, ਲੁਕ ਲੁਕ ਕੇ ਪਿਆਰ ਕਦੋਂ ਚੱਲਦਾ। ਚਰਚੇ ਨੀ ਗਲੀ ਮੋੜ ਤੇ, ਤੇਰੇ ਪਿੰਡ ਵਿੱਚ ਲਾਉਂਦਾ ਮੈਂ ਵੀ ਗੇੜੀਆਂ ਨੀ ਲਾ ਕੇ ਚਮਕੀਲਾ ਫੋੜ ਤੇ। ਤੇਰੇ ਪਿੰਡ ਵਿੱਚ ਲਾਉਂਦਾ ਮੈਂ ਵੀ ਗੇੜੀਆਂ ਨੀ ਲਾ ਕੇ ਚਮਕੀਲਾ ਫੋੜ ਤੇ।
ਮਾੜੇ ਲੋਕ ਨਾਲ ਮਾੜੀਆਂ ਨੇ ਨਜ਼ਰਾਂ, ਪਲ ਪਲ ਦੀਆਂ ਰੱਖਦੇ ਨੇ ਖਬਰਾਂ, ਮੈਂ ਰਹੀ ਤੈਨੂੰ ਆਖ ਚੋਬਰਾ। ਲੱਗਣਾ ਤੇਰਾ ਛੇ ਛੇ ਲੱਗਦੇ ਸੀ ਪਿੰਡ ਦੇ ਜਵਾਕ ਚੋਬਰਾ। ਲੱਗਣਾ ਤੇਰਾ ਛੇ ਛੇ ਲੱਗਦੇ ਸੀ ਪਿੰਡ ਦੇ ਜਵਾਕ ਚੋਬਰਾ। ਲੱਗਣਾ ਤੇਰਾ ਛੇ ਛੇ ਲੱਗਦੇ ਸੀ ਪਿੰਡ ਦੇ ਜਵਾਕ ਚੋਬਰਾ। ਮਾੜੇ ਲੋਕ ਨਾਲ ਮਾੜੀਆਂ ਨੇ ਨਜ਼ਰਾਂ, ਪਲ ਪਲ ਦੀਆਂ ਰੱਖਦੇ ਨੇ ਖਬਰਾਂ। ਮਾੜੇ ਲੋਕ ਨਾਲ ਮਾੜੀਆਂ ਨੇ ਨਜ਼ਰਾਂ, ਪਲ ਪਲ ਦੀਆਂ ਰੱਖਦੇ ਨੇ ਖਬਰਾਂ, ਮੈਂ ਰਹੀ ਤੈਨੂੰ ਆਖ ਚੋਬਰਾ। ਲੱਗਣਾ ਤੇਰਾ ਛੇ ਛੇ ਲੱਗਦੇ ਸੀ ਪਿੰਡ ਦੇ ਜਵਾਕ ਚੋਬਰਾ। ਲੱਗਣਾ ਤੇਰਾ ਛੇ ਛੇ ਲੱਗਦੇ ਸੀ ਪਿੰਡ ਦੇ ਜਵਾਕ ਚੋਬਰਾ।
ਉਹ ਲੱਗ ਸ਼ੀਸ਼ੇ ਨਾਲ ਫੋੜ ਸਿਧਾਰਿਆ, ਉੱਚੀ ਆਵਾਜ਼ ਯਾਰਾਂ ਨੇ ਸੌ ਕੇ ਮਾਰਿਆ।
ਚਲੋ ਜੀ ਸੰਗਤ ਜੀ, ਇੱਧਰ ਸਟੇਜ ਲੱਗੀ ਆ, ਬਾਕੀ ਇੱਧਰ ਖੂਨਦਾਨ ਕੈਂਪ ਲੱਗਾ, ਸਾਹਮਣੇ ਸਟੇਜ ਆ, ਉਹ ਤੁਹਾਨੂੰ ਦਿਖਾ ਰਿਹਾ ਨਾਲ ਨਾਲ ਆਪਾਂ। ਚਲੋ ਜੀ ਸੰਗਤ ਜੀ, ਦੇਖੋ ਜੀ, ਕਾਫੀ ਸੰਗਤ ਆਈਆਂ ਮੇਲੇ ਦੇਖਣ ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਚਲੋ ਜੀ ਦੇਖੋ ਜੀ,
ਮਾਰੋ ਖੋਲ ਕੇ ਤਾੜੀ। ਸੋ ਦੇ ਨਾਲ ਹੀ ਗੀਤ ਪੇਸ਼ ਕਰਨ ਜਾ ਰਿਹਾ, ਮੰਜਾ ਫੁੱਫੜ ਜੀ ਦਾ ਵਿੱਚ ਬਰਾਂਡੇ ਢਹਿ ਗਿਆ। ਸੋ ਬਿਲਕੁਲ ਪਰਿਵਾਰਕ ਜਿਹਾ ਗੀਤ ਹੈ।
ਚਲੋ ਜੀ ਦੇਖੋ ਜੀ, ਸਭ ਸੰਗਤਾਂ ਸੁਣ ਰਹੇ ਆ ਜੀ।
ਜਦੋਂ ਬੰਦਾ ਜੀਜਾ ਹੁੰਦਾ ਹੈ, ਜੀਜੇ ਦਾ ਵੀ ਟੌਰ ਬਹੁਤ ਹੁੰਦਾ ਹੈ, ਪਰ ਜਦੋਂ ਜੀਜਾ ਫੁੱਫੜ ਬਣਦਾ ਹੈ ਤੇ ਫੁੱਫੜ ਦਾ ਤੇ ਫਿਰ ਜ਼ਿਆਦਾ ਹੀ ਰੋਬ ਹੁੰਦਾ।
ਚਲੋ ਜੀ, ਚੱਲਦਾ ਪਿਆ ਪ੍ਰੋਗਰਾਮ। ਚਲੋ ਜੀ, ਇੱਧਰ ਵੀ ਬੱਚਿਆਂ ਵਾਸਤੇ ਮਿੱਕੀ ਮਾਊਸ ਵਾਲੇ ਝੂਲੇ, ਬਾਕੀ ਜੰਪਿੰਗ ਵਾਲੇ।
ਸੋ ਬਿਲਕੁਲ ਪਰਿਵਾਰਕ ਜਿਹਾ ਗੀਤ।
ਚਲੋ ਜੀ, ਇੱਧਰ ਵੀ ਦੋ ਤਿੰਨ ਦੁਕਾਨਾਂ ਲੱਗੀਆਂ ਹੋਈਆਂ ਵਾ ਤੇ ਬਾਕੀ ਜ਼ਿਆਦਾਤਰ ਪ੍ਰੋਗਰਾਮ ਆ ਇੱਥੇ ਤੇ ਜਦ ਤੱਕ ਸਿੰਗਰ ਵਗੈਰਾ ਹੀ ਆ ਰਹੇ ਆ ਇੱਧਰ।
ਫੁੱਫੜ ਕਿੰਨੇ ਕੁ ਬੈਠੇ ਆ? ਜਿਹੜੇ ਫੁੱਫੜ ਆ, ਇੱਕ ਵਾਰੀ ਖੋਲ ਕੇ ਤਾੜੀਆਂ ਮਾਰੋ। ਫੁੱਫੜਾਂ ਦੀ ਗੱਲ ਪੇਸ਼ ਕਰਨ ਜਾ ਰਿਹਾ। ਫੁੱਫੜ ਕਿੰਨੇ ਕੁ ਬੈਠੇ ਆ ਤੇ ਭੂਆ ਕਿੰਨੀਆਂ ਕੁ ਬੈਠੀਆਂ ਇੱਧਰ ਮੇਰੀਆਂ ਭੈਣਾਂ? ਭੂਆ ਵੀ ਬੈਠੀਆਂ, ਫੁੱਫੜ ਵੀ ਬੈਠੇ। ਬਿਲਕੁਲ ਪਰਿਵਾਰਕ ਜਿਹਾ ਗੀਤ।
ਤੇ ਲੋ ਜੀ ਸੰਗਤ ਜੀ, ਇੱਧਰ ਦੇਖੋ ਕਾਫੀ ਸ਼ਾਪਸ ਲੱਗੀਆਂ ਹੋਈਆਂ, ਦੁਕਾਨਾਂ।
ਜਦੋਂ ਬੰਦਾ ਘਰ ਗ੍ਰਸਤੀ ਵਾਲਾ ਹੁੰਦਾ ਹੈ, ਜਦੋਂ ਨਵਾਂ ਨਵਾਂ ਵਿਆਹ ਹੁੰਦਾ ਹੈ, ਉਦੋਂ ਸਹੁਰਿਆਂ ਦੇ
ਉਹ ਸੰਗਤ ਛਬੀਲ ਦੇ ਲੰਗਰ ਲੱਗੇ ਹੋਏ ਆ। ਇੱਧਰ ਸਾਈਡ ਵੀ ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਬਰਗਰ ਟਿੱਕੀ ਨਿਊਡਲ ਦੀਆਂ। ਤੇ ਲੋ ਜੀ, ਇੱਧਰ ਵੀ ਬਾਹਰ ਵੀ ਦੁਕਾਨਾਂ ਲੱਗੀਆਂ ਹੋਈਆਂ ਵਾ। ਚਲੋ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਜੁੱਤੀਆਂ ਦੀ ਵੀ ਦੁਕਾਨਾਂ ਲੱਗੀਆਂ ਹੋਈਆਂ ਵਾ। ਇੱਧਰ ਸਾਈਡ ਤੇ ਮਹਿੰਦੀ ਮੁੰਦੀ ਛਾਪੇ ਛਿੱਪੇ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ, ਕਾਫੀ ਸ਼ੋਪਸ ਲੱਗੀਆਂ ਹੋਈਆਂ ਵਾ।
ਤੇ ਬੈਗ ਦੀ ਸ਼ੋਪ ਵੀ ਲੱਗੀ ਹੋਈ ਆ, ਤਾਂ ਲੈਟਰੀ ਵਾਲੀ। ਤੇ ਲੋ ਜੀ, ਦੇਖੋ ਜੀ, ਐਨਕਾਂ ਦੀਆਂ ਦੁਕਾਨਾਂ, ਵੀਹ ਵੀਹ ਰੁਪਏ ਸੇਲ। ਲੋ ਜੀ, ਤੇ ਲੋ ਜੀ ਸੰਗਤ ਜੀ, ਦੇਖੋ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ ਵਾ। ਆਪਾਂ ਆਉਂਦੀ ਐਂਟਰੀ ਕੀਤੀ ਸੀ ਮੇਨ ਦੀ, ਪਰਲੀ ਸਾਈਡ ਦੀ ਵੀ ਐਂਟਰੀ ਹੈ ਇਹ। ਤੇ ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ। ਆਹ ਬੱਚੇ ਖੂਬ ਇੰਜੋਏ ਕਰਦੇ ਆ। ਤੇ ਲੋ ਜੀ, ਲੋ ਜੀ ਸੰਗਤ ਜੀ, ਇੱਧਰ ਵੀ ਦੇਖੋ ਜੀ, ਕਾਫੀ ਦੁਕਾਨਾਂ ਲੱਗੀਆਂ ਹੋਈਆਂ, ਜੁੱਤੀਆਂ ਦੀਆਂ ਹੋ ਗਈਆਂ, ਸੂਟਾਂ ਦੀਆਂ ਹੋ ਗਈਆਂ। ਲੋ ਜੀ, ਇੱਧਰ ਦੁਪੱਟੇ ਦੀ ਦੁਕਾਨ ਲੱਗੀ ਹੋਈ ਆ। ਉਹਨਾਂ ਨਿਸ਼ਾਨਾ ਨਾ ਨਾ ਹੋਵੇ, ਗੇਮ ਖੇਡ ਲੈ ਨਿਸ਼ਾਨੇ ਵਾਲੀ। ਤੇ ਲੋ ਜੀ, ਇੱਧਰ ਵੀ ਦੇਖੋ, ਕਾਫੀ ਸ਼ਾਪਸ ਲੱਗੀਆਂ ਹੋਈਆਂ ਵਾ। ਆਹ ਲੋ ਜੀ, ਗੰਨ ਵਾਲੀ। ਲੋ ਜੀ, ਨਿਧੀ ਨੂੰ ਬਹੁਤ ਗੰਨ ਕਰਨ ਵਾਲਾ ਖਿਡੌਣਾ ਦੇਖਣਾ ਜੀ ਇਹਨੇ, ਉਹ ਲਿਆ ਉਹਦੇ ਵਾਸਤੇ। ਤੇ ਬਾਕੀ ਇੱਧਰ ਦੇਖੋ, ਝੂਲੇ ਲੱਗੇ ਹੋਏ ਆ। ਲੋ ਜੀ, ਆ ਬੱਚਿਆਂ ਵਾਸਤੇ ਲੱਗੇ ਹੋਏ ਆ, ਮੱਛੀ ਵਾਲੇ ਝੂਲੇ ਲੱਗੇ ਹੋਏ ਆ। ਆਹ ਲੋ, ਗੱਡੀ ਵਾਲੇ ਝੂਲੇ ਲੱਗੇ ਹੋਏ ਆ। ਲੋ ਜੀ ਸੰਗਤ ਜੀ, ਆ ਡਰੈਗਨ ਵਾਲਾ ਝੂਲਾ ਵੀ ਲੱਗਾ ਹੋਇਆ ਜੀ। ਆਹ ਲੋ ਜੀ, ਤੇ ਆ ਟ੍ਰੇਨ ਵਾਲਾ ਝੂਲਾ, ਇਹ ਸੱਟ ਸੁੱਟੀ ਕਰਦੇ ਪਏ ਆ। ਲੋ ਜੀ, ਝੂਲੇ ਲੱਗੇ ਹੋਏ ਆ ਸੰਗਤ ਜੀ, ਦੇਖੋ ਜੀ। ਬਾਕੀ ਮੇਲਾ ਕਾਫੀ ਲੱਗਾ ਹੋਇਆ ਵਾ। ਇੱਧਰਲੀ ਸਾਈਡ ਵੀ ਦੇਖੋ, ਸੰਗਤ ਆ ਰਹੀਆਂ ਵਾ ਜੀ, ਕਾਫੀ ਜ਼ਿਆਦਾ ਸੰਗਤ ਆ ਰਹੀਆਂ ਵਾ। ਲੋ ਜੀ, ਦੇਖੋ ਜੀ। ਲੋ ਜੀ, ਦੇਖੋ ਜੀ ਸੰਗਤ ਜੀ, ਤੇ ਕਾਫੀ ਮੇਲੇ 'ਚ ਰੌਣਕਾਂ ਲੱਗੀਆਂ ਹੋਈਆਂ ਕਾਫੀ ਜ਼ਿਆਦਾ, ਤੇ ਕਾਫੀ ਜ਼ਿਆਦਾ ਸੰਗਤਾਂ। ਇੱਧਰਲੀ ਸਾਈਡ ਵੀ ਮੇਲਾ ਲੱਗਾ ਹੋਇਆ ਪੂਰੀ ਤਰ੍ਹਾਂ। ਤੇ ਲੋ ਜੀ ਸੰਗਤ ਜੀ, ਕਾਫੀ ਰੌਣਕਾਂ ਲੱਗੀਆਂ ਹੋਈਆਂ ਵਾ। ਤੇ ਰੋਡ ਦੇ ਬਾਹਰ ਵੀ ਦੇਖੋ, ਕਾਫੀ ਚੀਜ਼ਾਂ ਲੱਗੀਆਂ ਹੋਈਆਂ, ਸ਼ੌਪਸ ਕਾਫੀ ਲੱਗੀਆਂ ਹੋਈਆਂ ਵਾ। ਲੋ ਸੰਗਤ ਜੀ, ਦੇਖੋ ਜੀ। ਚਲੋ ਜੀ ਗਾਇਸ, ਇਹ ਸੀ ਅੱਜ ਦਾ ਬਲੌਗ। ਕਿੱਦਾਂ ਲੱਗੀ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਆਪਾਂ ਤਾਂ ਖੁੱਲੇ ਦਰਸ਼ਨ ਕੀਤੇ, ਮੇਲਾ ਤੁਹਾਨੂੰ ਦਿਖਾਤਾ ਵਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਨੈਕਸਟ ਬਲੌਗ 'ਚ ਨਵੀਂ ਜਗ੍ਹਾ ਤੇ। ਤੇ ਚਲੋ ਬਾਕੀ ਤਾਂ ਇੱਦਾਂ ਮੇਲੇ ਦੇਖਣ ਵਾਸਤੇ ਚੈਨਲ ਨੂੰ ਮੈਂ ਫਿਰ ਕਹੂੰਗਾ ਸਬਸਕ੍ਰਾਈਬ ਕਰ ਲਓ। ਤੇ ਚਲੋ ਹੁਣ ਚੱਲਦੇ ਆ, ਬਹੁਤਾ ਟਾਈਮ ਨਹੀਂ ਲੈਂਦੇ ਤੁਹਾਡਾ। ਮਿਲਾਂਗੇ ਨੈਕਸਟ ਬਲੌਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਜੈ ਪੀਰਾਂ ਦੀ ਜੀ।